ਇੱਥੇ ਕਾਫੀ ਜ਼ਿਆਦਾ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਕਿਉਂਕਿ ਸੰਗਤ ਇੰਨੀ ਜ਼ਿਆਦਾ ਹੋ ਚੁੱਕੀ ਆ, ਪਰ ਰਹਿਣ ਨੂੰ ਥਾਂ ਆ ਜਿਹੜਾ ਉਹ ਕਾਫੀ ਘੱਟ ਆ।
ਸਪੇਸ ਨਾ ਹੋਣ ਕਰਕੇ ਦਿੱਕਤ ਆ ਰਹੀ ਆ ਬਈ ਅਸੀਂ ਹੋਰ ਜਿਹੜੇ ਜ਼ਰੂਰਤਮੰਦ ਪਰਿਵਾਰਕ ਮੈਂਬਰ ਜਿਹੜੇ ਸੜਕਾਂ ਤੇ ਪਏ ਨੇ, ਜਿਨ੍ਹਾਂ ਨੂੰ ਇਲਾਜ ਦੀ ਲੋੜ ਆ, ਉਹਨਾਂ ਤੱਕ ਅਸੀਂ ਪਹੁੰਚ ਨਹੀਂ ਕਰ ਪਾ ਰਹੇ।
ਜੀ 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 ਜੀ
ਇਹ ਸਾਡਾ ਨਾ ਓ ਪੀ ਡੀ ਹਾਲ ਆ, ਇਹ ਸਾਡੇ ਸੁਪਨਿਆਂ ਦੇ ਘਰ ਦਾ ਹਸਪੀਟਲ ਆ।
ਜੀ। ਅੱਛਾ ਜੀ।
ਬਾਹਰ ਉਹਦੇ ਓ ਪੀ ਡੀ ਹਾਲ ਬਣਿਆ ਹੋਇਆ ਵਾ, ਪਰ ਸਪੇਸ ਨਾ ਹੋਣ ਕਰਕੇ ਤੁਸੀਂ ਦੇਖ ਰਹੇ ਹੋ ਵੀ ਬੈੱਡ ਲਾ ਕੇ ਅਸੀਂ ਨਾ ਆਪਦਾ ਜਿਹੜਾ ਟਾਈਮ ਆ ਉਹ ਪੂਰਾ ਕਰ ਰਹੇ ਆ।
ਹੂੰ।
ਇੱਥੇ ਹੁਣ ਸਾਰੇ ਦੇ ਵਿੱਚ ਹੀ ਮੰਜੇ ਬਿਸਤਰੇ ਲੱਗ ਜਾਣੇ ਆ।
ਅੱਛਾ ਜੀ। ਦੱਸ ਦਈਏ ਕਿ ਸੁਪਨਿਆਂ ਦੇ ਘਰ ਦੇ ਵਿੱਚ ਇੱਕ ਨਵੀਂ ਬਿਲਡਿੰਗ ਬਣ ਰਹੀ ਹੈ, ਜਿੱਥੇ ਪੰਦਰਾਂ ਸੌ ਜਿਹੜੇ ਬੈੱਡ ਦਾ ਇੱਕ ਹੋਸਟਲ ਕਹਿ ਲਈਏ ਆਪਾਂ ਬਣਾਇਆ ਜਾਏਗਾ। ਇਮਾਰਤ ਆ ਜਿਹੜੀ ਬਣਾਈ ਜਾਏਗੀ, ਛੇ ਮੰਜ਼ਿਲਾ ਇਮਾਰਤ, ਜਿਸ ਦੇ ਵਿੱਚ ਪਹਿਲੀ ਮੰਜ਼ਿਲ ਤੱਕ ਕੰਮ ਕੰਪਲੀਟ ਹੋ ਚੁੱਕਿਆ। ਉਸ ਤੋਂ ਬਾਅਦ ਕਾਫੀ ਜ਼ਿਆਦਾ ਕੰਮ ਇੱਥੇ ਚੱਲ ਰਿਹਾ, ਮਜ਼ਦੂਰ ਹੁਣ ਵੀ ਇੱਥੇ ਕੰਮ ਕਰ ਰਹੇ ਨੇ।
ਸਾਡੀ ਵੀ ਬੇਵਸੀ ਕਹਿ ਲਓ ਜਾਂ ਮਜਬੂਰੀ ਆ, ਸਾਡਾ ਕੋਸ਼ਿਸ਼ ਆ ਵੀ ਜਿੰਨੀ ਛੇਤੀ ਕੰਮ ਨਿਬੜੇ ਤੇ ਅਸੀਂ ਹੋਰ ਭੈਣ ਭਰਾਵਾਂ ਨੂੰ, ਲੋੜਵੰਦਾਂ ਨੂੰ, ਜਿਨ੍ਹਾਂ ਦੀ ਸੇਵਾ ਵਾਹਿਗੁਰੂ ਨੇ ਸਾਨੂੰ ਦੇਣੀ ਆ, ਉਹਨਾਂ ਨੂੰ ਲੈ ਕੇ ਆ ਸਕੀਏ।
ਜੀ। ਹੂੰ।
ਸਾਡਾ ਜਿਹੜਾ ਕੰਸਟਰਕਸ਼ਨ ਦਾ ਕੰਮ ਆ, ਮੇਲ ਦਾ ਜਿਹੜਾ ਵਾਰਡ ਆ ਤਿਆਰ ਹੋ ਰਿਹਾ ਵਾ ਪੰਦਰਾਂ ਸੌ ਬੈੱਡ ਦੀ ਬਿਲਡਿੰਗ ਦੇ ਵਿੱਚ, ਉਹਦੇ ਵਿੱਚ ਅੱਸੀ ਪਚਾਸੀ ਪਰਸੈਂਟ ਕੰਮ ਆ ਜਿਹੜਾ ਕੰਪਲੀਟ ਆ, ਬਸ ਥੋੜ੍ਹਾ ਜਿਹਾ ਉੱਥੇ ਕੰਮ ਰਹਿੰਦਾ।
ਜੀ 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 ਜੀ
ਉਸ ਕਾਰਨ ਕੀ ਆ ਵੀ ਸੰਗਤਾਂ ਦਾ ਜਿਹੜੀਆਂ ਉਮੀਦਾਂ ਨੇ ਸਾਡੇ ਤੋਂ ਉਹ ਬਹੁਤ ਜ਼ਿਆਦਾ ਨੇ।
ਜੀ ਜੀ।
ਫੀਮੇਲ ਦਾ ਸ਼ੈੱਡ ਜਿਹੜਾ ਓਪਨ ਕਰ ਲਿਆ, ਫੀਮੇਲ ਨੂੰ ਫਾਸਟ ਫਲੋਰ ਤੇ ਸ਼ਿਫਟ ਕਰਤਾ, ਜਿੱਥੇ ਲਾਈਟਾਂ ਚੱਲਦੀਆਂ ਦਿਖਦੇ ਹੋ, ਉਹ ਜੈਂਟਸ ਦੀ ਜਿਹੜੀ ਰੈਡੀ ਹੋ ਰਿਹਾ, ਉਹਦੇ ਵਿੱਚ ਕੰਮ ਜਿਹੜਾ ਚੱਲੀ ਜਾਂਦਾ।
ਅੱਛਾ ਜੀ। ਹਾਂਜੀ, ਬਿਲਕੁਲ। ਮਜ਼ਦੂਰ ਵੀਰ ਨੇ ਸਾਡੇ, ਉਹ ਇੱਥੇ ਲਗਾਤਾਰ ਕੰਮ ਕਰ ਰਿਹਾ, ਓਵਰ ਟਾਈਮ ਦੇ ਕੇ ਉਹਨਾਂ ਤੋਂ ਕੰਮ ਕਰਵਾਇਆ ਜਾ ਰਿਹਾ ਤਾਂ ਕਿ ਜਲਦ ਤੋਂ ਜਲਦ ਇਹ ਜਿਹੜੀ ਬਿਲਡਿੰਗ ਹੈ ਇਹਦਾ ਕੰਮ ਕੰਪਲੀਟ ਕੀਤਾ ਜਾ ਸਕੇ ਤੇ ਜਿਹੜੇ ਲੋਕ ਲੋੜਵੰਦ ਨੇ ਉਹਨਾਂ ਨੂੰ ਇੱਥੇ ਲਿਆ ਕੇ ਰੱਖਿਆ ਜਾ ਸਕੇ, ਇਸ ਠੰਡ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ।
ਵੀਰੇ ਟੋਟਲ ਬਿਲਡਿੰਗ ਆ ਜਿਹੜੀਆਂ, ਇਹਦੇ ਵਿੱਚ ਛੇ ਮੰਜ਼ਲਾਂ ਦੀ ਬਿਲਡਿੰਗ ਆ ਇਹ, ਜਿਹਦੇ 'ਚ ਪੰਦਰਾਂ ਸੌ ਬੈੱਡ ਦੀ ਰਿਹਾਇਸ਼ ਦਾ ਪ੍ਰਬੰਧ ਅਸੀਂ ਕਰ ਰਹੇ ਹਾਂ।
ਜੀ ਜੀ ਜੀ
ਥੱਲੇ ਮਾਤਾ ਜੀ ਉਹਨਾਂ ਨੂੰ ਸ਼ਿਫਟ ਕਰ ਲਿਆ ਵਾ ਤੇ ਇਹ ਬਜ਼ੁਰਗਾਂ ਨੂੰ, ਜੈਂਟਸ ਪਰਸਨ ਨੂੰ ਅਸੀਂ ਇੱਥੇ ਸ਼ਿਫਟ ਕਰਨਾ ਵਾ।
ਜੀ
ਅਸੀਂ ਸੰਗਤਾਂ ਦੇ ਸਹਿਯੋਗ ਨਾਲ ਇੱਕ ਉਪਰਾਲਾ ਸ਼ੁਰੂ ਕੀਤਾ ਹੋਇਆ, ਜਿਹਦੇ ਵਿੱਚ ਸਾਡੇ ਕੋਲੇ ਇੱਕੀ ਬਾਈ ਸੌ ਤੇਈ ਸੌ ਦੇ ਕਰੀਬ ਪੇਸ਼ੈਂਟ ਹੋਣ ਲੱਗ ਗਏ, ਗਿਣਤੀ ਵਧਣ ਲੱਗ ਗਈ।
ਜੀ
ਅਸੀਂ ਚਾਹੁੰਦੇ ਹਾਂ ਉਹਦੇ ਵਿੱਚ ਲੈ ਕੇ ਆਓ ਤਾਂ ਜੋ ਆਪਾਂ ਉਹਨਾਂ ਲਈ ਕੋਸ਼ਿਸ਼ ਕਰ ਸਕੀਏ, ਉਹਨਾਂ ਨੂੰ ਠੀਕ ਕਰ ਸਕੀਏ। ਵੀਰੇ ਬਿਲਡਿੰਗ ਮਟੀਰੀਅਲ ਜਿਵੇਂ ਸਰੀਆ, ਬਜਰੀ, ਇੱਟਾਂ, ਸੀਮੈਂਟ ਸਾਡੀਆਂ ਇਹ ਜ਼ਰੂਰਤਾਂ ਨੇ।
ਜੀ
ਅਰਦਾਸ ਕਰਿਓ ਅਸੀਂ ਸੱਚੀ ਸਾਫ਼ ਨੀਤ ਨਾਲ ਤੇ ਸੁਚੱਜੇ ਢੰਗ ਨਾਲ ਬਜ਼ੁਰਗਾਂ ਦੀ ਸਾਂਭ ਸੰਭਾਲ ਜਾਂ ਇਲਾਜ ਸੰਬੰਧੀ ਜਿਹੜੀਆਂ ਸਾਡੀਆਂ ਜ਼ਿੰਮੇਵਾਰੀਆਂ ਵਾਹਿਗੁਰੂ ਨੇ ਸਾਡੀ ਸੋਚ ਤੋਂ ਵੱਧ ਕੇ ਸਾਨੂੰ ਬਖਸ਼ੀਆਂ ਨੇ, ਸੇਵਾ ਲਈ ਚੁਣਿਆ, ਅਸੀਂ ਉਹ 'ਤੇ ਖਰੇ ਉਤਰ ਸਕੀਏ।
ਜੀ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਇਸ ਸਮੇਂ ਅਸੀਂ ਖੜੇ ਹਾਂ ਜੀ manukhta di sewa ਸੁਸਾਇਟੀ ਵਿਖੇ। manukhta di sewa ਸੁਸਾਇਟੀ ਜਾਣੀ ਕਿ ਸੁਪਨਿਆਂ ਦਾ ਘਰ, ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਜੋ ਸੁਪਨਿਆਂ ਦੇ ਘਰ ਦੇ ਵਿੱਚ ਸੰਗਤ ਰਹਿੰਦੀ ਹੈ, ਤੇ ਇਸ ਬਾਰੇ ਆਪਾਂ ਜਾਣਕਾਰੀ ਲਵਾਂਗੇ। ਮਿੰਟੂ ਵੀਰ ਉਹਨਾਂ ਦੇ ਵੱਲੋਂ ਪਹਿਲਾਂ ਜਾਣਕਾਰੀ ਦਿੱਤੀ ਗਿਆ ਕਿ ਇੱਥੇ ਨਵੀਂ ਬਿਲਡਿੰਗ ਬਣ ਰਹੀ ਹੈ, ਇਸ ਕਰਕੇ ਕਾਫੀ ਜ਼ਿਆਦਾ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਕਿਉਂਕਿ ਸੰਗਤ ਇੰਨੀ ਜ਼ਿਆਦਾ ਹੋ ਚੁੱਕੀ ਹੈ, ਪਰ ਰਹਿਣ ਨੂੰ ਥਾਂ ਜਿਹੜਾ ਉਹ ਕਾਫੀ ਘੱਟ ਆ। ਤਾਂ ਪਿੱਛੇ ਆਪਾਂ ਨਵਾਂ ਤੁਸੀਂ ਸ਼ਾਇਦ ਇੱਥੇ ਘਰ ਬਣਾ ਰਹੇ ਸੀਗੇ, ਜੋ ਮੈਨੂੰ ਜਾਣਕਾਰੀ ਮਿਲੀ ਆ, ਮੈਂ ਉਹਦੇ ਬਾਰੇ ਵੀ ਜ਼ਰੂਰ ਜਾਣਨਾ ਚਾਹੁੰਦਾ ਕਿੰਨਾ ਕੁ ਕੰਮ ਕੰਪਲੀਟ ਹੋ ਗਿਆ, ਜੇ ਦਿਖਾ ਸਕਦੇ ਹੋ ਤਾਂ ਅਸੀਂ ਉਹ ਜ਼ਰੂਰ ਦੇਖਣਾ ਚਾਹਾਂਗੇ ਜੀ।
ਹਾਂ ਬਿਲਕੁਲ ਵੀਰੇ, ਤੁਹਾਨੂੰ ਅਸੀਂ ਮਿਲਵਾਉਂਦੇ ਝਾਤੀ।
ਜੀ
ਨਵੀਂ ਬਿਲਡਿੰਗ ਬਣ ਰਹੀ ਹੈ ਜੀ, ਜਿਹਦੇ ਵਿੱਚ ਕਰੀਬ ਬਾਰਾਂ ਸੌ ਬੈੱਡ ਲੱਗੂਗਾ, ਜਿਹਦੇ ਵਿੱਚ ਸਾਡੀਆਂ ਉਹਨਾਂ ਭੈਣਾਂ ਨੂੰ ਆਸਰੇ ਮਿਲੂਗਾ ਜਿਹੜੀਆਂ ਮਾਵਾਂ ਭੈਣਾਂ ਸਾਡੀਆਂ ਸੜਕਾਂ 'ਤੇ ਰੁਲਦੀਆਂ।
ਜੀ ਜੀ
ਬਹੁਤ ਸਾਰੇ ਬਾਪੂ ਬਜ਼ੁਰਗ, ਨੌਜਵਾਨ ਵੀਰ, ਬੱਚੇ ਜਿਹੜੇ ਸੜਕਾਂ 'ਤੇ, ਸਾਨੂੰ ਹਰ ਰੋਜ਼ ਪੈਂਤੀ ਤੋਂ ਚਾਲੀ ਕਾਲਾਂ ਆਉਂਦੀਆਂ, ਵੀਡੀਓ ਆਉਂਦੀਆਂ, ਜਿਹੜੇ ਮ- ਲੋਕ ਲੋੜਵੰਦ ਨੇ ਬਹੁਤ, ਅਸੀਂ ਲਿਆ ਨਹੀਂ ਪਾਉਂਦੇ।
ਜੀ।
ਸਾਡੇ ਕੋਲ ਸ- ਅੱਜ ਦੀ ਜੇ ਆਪਾਂ ਗੱਲ ਕਰੀਏ, ਤੁਸੀਂ ਜੇ ਅੰਦਰ ਝਾਤ ਮਾਰੋ, ਸਾਡੇ ਘਰੇ ਇੱਕ ਵੀ ਬੈੱਡ ਲਾਉਣ ਲਈ ਸਪੇਸ ਬਾਕੀ ਨਹੀਂ ਹੈਗੀ।
ਅੱਛਾ ਜੀ।
ਅਸੀਂ ਸ਼ੈੱਡ ਜਿਹੜੇ ਪਾ ਕੇ ਕਾਨਿਆਂ ਦੇ ਉਹਦੇ ਵਿੱਚ ਪੈ ਰਹੇ ਹਾਂ।
ਜੀ
ਹੁਣ ਵਾਹਿਗੁਰੂ ਕਿਰਪਾ ਕਰਨ, ਸਾਡੀ ਬੀਬੀਆਂ ਦੀ ਤਾਂ ਸ਼ਿਫਟਿੰਗ ਹੋ ਗਈ ਸੀ ਪਿਛਲੇ ਮਹੀਨੇ, ਦੋ ਮਹੀਨੇ ਪਹਿਲਾਂ, ਬਾਪੂਆਂ ਦੀ ਸ਼ਿਫਟਿੰਗ ਆਹ ਮਹੀਨੇ ਹੋ ਜਾਣੀ ਹੈ।
ਜੀ ਜੀ
ਹੁਣ ਨਵੇਂ ਸਾਲ 'ਤੇ ਅਸੀਂ ਉੱਪਰਲਾ ਫਲੋਰ ਆ ਜਿਹੜਾ ਫਸਟ ਫਲੋਰ, ਉਹ ਤਿਆਰ ਕਰ ਲਿਆ, ਨੱਬੇ ਪੈਸੇ ਤਿਆਰ ਆ, ਦਸ ਪੈਸੇ ਦੋ ਚਾਰ ਦਿਨਾਂ 'ਚ ਕੰਪਲੀਟ ਹੋਣ ਤੋਂ ਬਾਅਦ।
ਜੀ ਜੀ।
ਫਿਰ ਸਾਡੇ ਨਾਲ ਬਹੁਤ ਸਾਰੇ ਬੰਦੇ ਨਾਰਾਜ਼ ਹੁੰਦੇ ਆ। ਸਾਡੇ ਕੋਲੋਂ ਕਈ ਕੇਸ ਇੱਦਾਂ ਦੇ ਆ ਵੀ ਸਾਤੋਂ ਪਹੁੰਚ ਨਹੀਂ ਹੁੰਦਾ, ਬੰਦੇ ਦੀ ਡੈਥ ਹੋ ਜਾਂਦੀ ਆ।
ਹੂੰ
ਥੋੜ੍ਹੇ ਦਿਨ ਪਹਿਲਾਂ ਹੀ ਇੱਕ ਬੰਦਾ ਸੀ ਵਿਚਾਰਾ ਗੁਲਾਮ ਬਣਾ ਕੇ ਰੱਖਿਆ ਹੋਇਆ ਆ ਗੋਮ ਗੋਮਟੀ ਕਲਾਂ ਪਿੰਡ ਦੇ ਵਿੱਚ, ਉਹ ਵੀਰ ਫੋਨ ਕਰੀ ਜਾਂਦੇ ਸੀ ਸਾਨੂੰ ਵੀ ਤੁਸੀਂ ਆਓ ਲੈ ਕੇ ਜਾਓ, ਸਾਡੇ ਕੋਲ ਸਪੇਸ ਨਹੀਂ ਇੱਕ ਵੀ ਮੰਜਾ ਲਾਉਣ ਲਈ।
ਜੀ ਜੀ ਜੀ।
ਅੱਜ ਹੁਣ ਬਾਈ ਨੂੰ ਲੈ ਕੇ ਆਏ, ਉਹਦੇ ਮੂੰਹ 'ਚ ਕੀੜੇ ਪਏ ਹੋਏ ਸਾਰੇ, ਮੋਗੇ ਜ਼ਿਲ੍ਹੇ ਤੋਂ, ਮੋਗੇ ਸ਼ਹਿਰ ਤੋਂ।
ਅੱਛਾ ਜੀ। ਜੀ
ਉਹਨੂੰ ਵੀ ਅਸੀਂ ਬਾਹਰਲੇ ਪਾਸੇ ਪਾਇਆ ਵਾ ਵੀ ਤਾਂ ਜੋ ਉਹਨੂੰ ਲਿਆਉਣਾ ਜ਼ਰੂਰੀ ਸੀ, ਜੇ ਉਹਦੇ ਕੀੜੇ ਪਏ ਉਹਨੂੰ ਵੀ ਨਾ ਲਿਆਉਂਦੇ ਤਾਂ ਫਿਰ ਹਾਲਾਤ ਹੀ ਕੁਛ ਹੋਰ ਸੀ, ਉਹਨੇ ਕੁਛ ਵੀ ਹੋ ਸਕਦਾ ਸੀ।
ਜੀ। ਹੂੰ ਜੀ
ਤਾਂ ਬੰਦੇ ਨਾਰਾਜ਼ ਵੀ ਹੁੰਦੇ ਆ, ਪਰ ਗੁਰੂ ਕਿਰਪਾ ਕਰਨ ਛੇਤੀ ਛੇਤੀ ਅਸੀਂ ਇਹ ਬਿਲਡਿੰਗ ਆ ਜਿਹੜੀ ਤਿਆਰ ਕਰੀਏ ਅਤੇ ਉਹਦੇ ਵਿੱਚ ਉਹਨਾਂ ਭੈਣਾਂ ਭਰਾਵਾਂ ਨੂੰ ਵੀ ਲਿਆ ਕੇ ਰੱਖ ਸਕੀਏ ਜਿਨ੍ਹਾਂ ਦੀ ਜ਼ਰੂਰਤ ਆ ਬਹੁਤ ਜ਼ਿਆਦਾ।
ਜੀ
ਹੁਣ ਠੰਡ ਆ, ਕਈ ਬੰਦੇ ਠੰਡ ਦੇ ਵਿੱਚ ਹੀ ਮਰ ਜਾਂਦੇ ਆ ਵਿਚਾਰੇ ਬਾਹਰ।
ਜੀ। ਕਹਿੰਦੇ ਵੀ ਰਹਿਣ ਨੂੰ ਜਗ੍ਹਾ ਥੋੜ੍ਹੀ ਜਿਹੀ ਘੱਟ ਇੱਥੇ ਹੋ ਰਹੀ ਹੈ ਇਸ ਵਾਰ, ਹੈ ਨਾ? ਨਵੀਂ ਬਿਲਡਿੰਗ ਵੀ ਬਣ ਰਹੀ ਹੈ, ਪਰ ਉਸ ਤੋਂ ਪਹਿਲਾਂ ਸੰਗਤ ਜ਼ਿਆਦਾ ਹੋ ਗਈ ਆ, ਤਾਂ ਉਹ ਫਿਰ ਕਿਸ ਤਰੀਕੇ ਮੈਨੇਜ ਕੀਤਾ ਜਾ ਰਿਹਾ ਜੀ?
ਹਾਂਜੀ ਵੀਰੇ। ਵੀਰੇ ਜਿਵੇਂ ਹੁਣ ਇਹ ਸਾਡਾ ਨਾ, ਆਜੋ ਮੈਂ ਤੁਹਾਨੂੰ ਦਿਖਾਉਣਾ, ਇਹ ਸਾਡਾ ਨਾ ਓ ਪੀ ਡੀ ਹਾਲ ਆ, ਇਹ ਸਾਡੇ ਸੁਪਨਿਆਂ ਦੇ ਘਰ ਦਾ ਹਸਪੀਟਲ ਆ।
ਜੀ। ਅੱਛਾ ਜੀ।
ਬਾਹਰ ਉਹਦੇ ਓ ਪੀ ਡੀ ਹਾਲ ਬਣਿਆ ਹੋਇਆ ਵਾ, ਪਰ ਸਪੇਸ ਨਾ ਹੋਣ ਕਰਕੇ ਤੁਸੀਂ ਦੇਖ ਰਹੇ ਹੋ ਵੀ ਬੈੱਡ ਲਾ ਕੇ ਅਸੀਂ ਨਾ ਆਪਦਾ ਜਿਹੜਾ ਟਾਈਮ ਆ ਉਹ ਪੂਰਾ ਕਰ ਰਹੇ ਆ।
ਹੂੰ
ਇੱਥੇ ਹੁਣ ਸਾਰੇ ਦੇ ਵਿੱਚ ਹੀ ਮੰਜੇ ਬਿਸਤਰੇ ਲੱਗ ਜਾਣੇ ਆ ਸਾਰੇ ਦੇ ਵਿੱਚ।
ਅੱਛਾ ਜੀ।
ਇੱਥੇ ਬਸ ਸਿਰਫ ਸਾਡੇ ਬਜ਼ੁਰਗਾਂ ਦੇ, ਸਾਡੇ ਪਰਿਵਾਰਕ ਮੈਂਬਰਾਂ ਦੇ ਲੰਘਣ ਜੋਗਾ ਰਾਸਤਾ ਰਹਿ ਜਾਊਗਾ ਹੁਣ ਪੰਜ ਚਾਰ ਮਿੰਟ ਦੇ ਵਿੱਚ ਵਿੱਚ ਹੀ।
ਅੱਛਾ ਜੀ। ਜੀ
ਉਹਦੇ ਕਰਕੇ ਸਾਡੇ ਜਿਹੜਾ ਕੰਸਟਰਕਸ਼ਨ ਦਾ ਕੰਮ ਆ, ਮੇਲ ਦਾ ਜਿਹੜਾ ਵਾਰਡ ਆ ਤਿਆਰ ਹੋ ਰਿਹਾ ਵਾ ਪੰਦਰਾਂ ਸੌ ਬੈੱਡ ਦੀ ਬਿਲਡਿੰਗ ਦੇ ਵਿੱਚ, ਉਹਦੇ ਵਿੱਚ ਅੱਸੀ ਪਚਾਸੀ ਪਰਸੈਂਟ ਕੰਮ ਆ ਜਿਹੜਾ ਕੰਪਲੀਟ ਆ, ਬਸ ਥੋੜ੍ਹਾ ਜਿਹਾ ਉੱਥੇ ਕੰਮ ਰਹਿੰਦਾ।
ਜੀ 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 ਜੀ
ਉਸ ਕਾਰਨ ਕੀ ਆ ਵੀ ਸੰਗਤਾਂ ਦਾ ਜਿਹੜੀਆਂ ਉਮੀਦਾਂ ਨੇ ਸਾਡੇ ਤੋਂ ਉਹ ਬਹੁਤ ਜ਼ਿਆਦਾ ਨੇ, ਅਤੇ ਪਰ ਸਪੇਸ ਨਾ ਹੋਣ ਕਰਕੇ ਦਿੱਕਤ ਆ ਰਹੀ ਆ ਬਈ ਅਸੀਂ ਹੋਰ ਜਿਹੜੇ ਜ਼ਰੂਰਤਮੰਦ
ਜੀ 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 ਜੀ
ਪਰਿਵਾਰਕ ਮੈਂਬਰ ਜਿਹੜੇ ਸੜਕਾਂ 'ਤੇ ਪਏ ਨੇ, ਜਿਨ੍ਹਾਂ ਨੂੰ ਸਾ ਇਲਾਜ ਦੀ ਲੋੜ ਆ, ਉਹਨਾਂ ਤੱਕ ਅਸੀਂ ਪਹੁੰਚ ਨਹੀਂ ਕਰ ਪਾ ਰਹੇ, ਕਿਉਂਕਿ ਅੱਗੇ ਹੈ ਨਾ ਜਿਵੇਂ ਗਰਮੀਆਂ ਦੇ ਮੌਸਮ ਦਾ ਵੀਰੇ ਇੱਦਾਂ ਪੱਖਾ ਕੂਲਰ ਲਾ ਕੇ ਕਿਤੇ ਵੀ ਬੰਦਾ ਟਾਈਮ ਪਾਸ ਹੋ ਜਾਂਦਾ।
ਜੀ ਜੀ ਹੂੰ ਬਿਲਕੁਲ, ਵਿਹੜੇ ਦੇ ਵਿੱਚ ਵੀ ਬਾਹਰ ਪੈ ਸਕਦਾ ਜੀ।
ਹੁਣ ਜਿਵੇਂ ਇੱਧਰ ਫੀਮੇਲ ਵਾਲੀ ਸਾਈਡ ਸੀਗੀ, ਫੀਮੇਲ ਦਾ ਸ਼ੈੱਡ ਜਿਹੜਾ ਓਪਨ ਕਰ ਲਿਆ, ਫੀਮੇਲ ਨੂੰ ਫਾਸਟ ਫਲੋਰ 'ਤੇ ਸ਼ਿਫਟ ਕਰਤਾ।
ਅੱਛਾ ਜੀ।
ਜਿੱਥੇ ਲਾਈਟਾਂ ਚੱਲਦੀਆਂ ਦਿਖਦੇ ਹੋ, ਉਹ ਜੈਂਟਸ ਦੀ ਜਿਹੜੀ ਰੈਡੀ ਹੋ ਰਿਹਾ, ਉਹਦੇ ਵਿੱਚ ਕੰਮ ਜਿਹੜਾ ਚੱਲੀ ਜਾਂਦਾ।
ਹਾਂਜੀ, ਬਿਲਕੁਲ
ਸਾਡੀ ਵੀ ਅਰਦਾਸ ਰੋਜ਼ ਕਰਦੇ ਹਾਂ ਅਸੀਂ ਵਾਹਿਗੁਰੂ ਅੱਗੇ ਵੀ ਜਲਦ ਤੋਂ ਜਲਦ ਕੰਮ ਨੇਪਰੇ ਚੜ੍ਹੇ, ਅਸੀਂ ਬਜ਼ੁਰਗਾਂ ਨੂੰ ਉੱਥੇ ਸ਼ਿਫਟ ਕਰੀਏ, ਤਾਂ ਜੋ ਹੋਰ ਜਿਹੜੇ, ਕਿਉਂਕਿ ਸਰਦੀ ਜਿਹੜੀ ਬਹੁਤ ਜ਼ਿਆਦਾ ਹੋ ਚੁੱਕੀ ਆ, ਸੰਗਤ ਬਹੁਤ ਜ਼ਿਆਦਾ ਸਾਨੂੰ ਉਸ ਚੀਜ਼ ਲਈ ਪ੍ਰੈਸ਼ਰਾਈਜ਼ ਕਰ ਰਹੀ ਆ ਵੀ ਅਸੀਂ ਉਹਨਾਂ ਨੂੰ ਲੈ ਕੇ ਆ ਸਕੀਏ।
ਜੀ। ਹੂੰ ਜੀ ਜੀ ਜੀ।
ਜੀ
ਤਾਂ ਵੀਰੇ ਮੈਂ ਕਹਿੰਦਾ ਆਪਾਂ ਉੱਥੇ ਇੱਕ ਵਾਰ ਚੱਲ ਕੇ ਦੇਖ ਸਕਦੇ ਹਾਂ ਜੀ, ਉੱਥੇ ਚੱਲ ਸਕਦੇ ਹਾਂ ਆਪਾਂ ਜੀ?
ਹਾਂਜੀ ਵੀਰੇ, ਹਾਂਜੀ,
ਆ ਜਾਓ। ਹਾਂਜੀ ਵੀਰੇ, ਤਾਂ ਦੇਖ ਰਹੇ ਹਾਂ ਅਸੀਂ ਇੱਥੇ ਹੁਣ ਜੋ ਕੰਮ ਚੱਲ ਰਿਹਾ ਵਾ, ਤੇ ਇਹ ਦੱਸੋ ਜੀ, ਇਹ ਜਿਹੜਾ ਆਪਾਂ ਬਣਾ ਰਹੇ ਹਾਂ ਨਵੀਂ ਬਿਲਡਿੰਗ, ਉਹਦੇ ਵਿੱਚ ਪਹੁੰਚੇ ਹਾਂ, ਤੇ ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਜੀ।
ਤੁਹਾਡੇ ਸਾਹਮਣੇ ਹੀ ਆ ਵੀਰੇ, ਤੁਸੀਂ ਦੇਖ ਰਹੇ ਹੋ।
ਜੀ।
ਮਜ਼ਦੂਰ ਵੀ ਜਿਹੜੇ ਨੇਗੇ ਉਹ ਐਕਸਟਰਾ ਕੰਮ ਤੇ ਅਸੀਂ ਲਾਏ ਹੋਏ ਨੇ। ਜਿਵੇਂ ਆਹ ਟਾਈਮ ਤੁਹਾਨੂੰ ਪਤਾ ਮਜ਼ਦੂਰ ਸਾਰੇ ਮਜ਼ਦੂਰ ਭਰਾ ਛੁੱਟੀ ਕਰ ਜਾਂਦੇ ਆ, ਓਵਰ ਟਾਈਮ ਲਾ ਕੇ ਟਾਇਲ ਲਾ ਰਹੇ ਨੇ, ਪੇਂਟ ਕਰ ਰਹੇ ਨੇ, ਕਿਉਂਕਿ ਸਾਡਾ ਜਿਹੜਾ ਪ੍ਰੋਸੀਜਰ ਆ ਉਹ ਚੱਲੀ ਜਾਂਦਾ ਕੰਸਟਰਕਸ਼ਨ ਦਾ, ਕੋਸ਼ਿਸ਼ਾਂ ਜਿਹੜੀਆਂ ਜਾਰੀ ਨੇ।
ਅੱਛਾ ਜੀ। ਬਿਲਕੁਲ ਬਿਲਕੁਲ ਜੀ। ਹੂੰ ਜੀ ਜੀ ਬਿਲਕੁਲ ਵੀਰੇ, ਤਾਂ ਇਹ ਇੱਕ ਹਾਲ ਬਣਾਇਆ ਜਾ ਰਿਹਾ ਜੀ ਇੱਥੇ।
ਹਾਂਜੀ ਵੀਰੇ,
ਤਾਂ ਇਸ ਤੋਂ ਇਲਾਵਾ ਵੀਰੇ ਉੱਪਰ ਵੀ ਅਸੀਂ ਦੇਖ ਰਹੇ, ਉੱਪਰ ਵੀ ਕਾਫੀ ਮੰਜ਼ਲਾਂ ਜਿਹੜੀਆਂ ਤਿਆਰ ਕੀਤੀਆਂ ਜਾਣੀਆਂ ਨੇ।
ਹਾਂਜੀ ਵੀਰੇ।
ਫਿਲਹਾਲ ਇੱਥੇ ਕਿੰਨੀਆਂ ਮੰਜ਼ਲ ਜਿਹੜੀਆਂ ਤਿਆਰ ਹੋ ਜਾਂ ਕਿੰਨੇ ਫਲੋਰ ਤਿਆਰ ਹੋ ਚੁੱਕੇ ਆ ਤੇ ਹੋਰ ਕਿੰਨੇ ਫਲੋਰ ਜਿਹੜੇ ਬਣਨ ਵਾਲੇ ਆ?
ਵੀਰੇ ਟੋਟਲ ਬਿਲਡਿੰਗਾਂ ਜਿਹੜੀਆਂ ਇਹਦੇ ਵਿੱਚ ਛੇ ਮੰਜ਼ਲਾਂ ਦੀ ਬਿਲਡਿੰਗ ਆ ਇਹ, ਜਿਹਦੇ 'ਚ ਪੰਦਰਾਂ ਸੌ ਬੈੱਡ ਦੀ ਰਿਹਾਇਸ਼ ਦਾ ਪ੍ਰਬੰਧ ਅਸੀਂ ਕਰ ਰਹੇ ਹਾਂ।
ਜੀ ਜੀ ਜੀ
ਥੱਲੇ ਮਾਤਾ ਜੀ ਉਹਨਾਂ ਨੂੰ ਸ਼ਿਫਟ ਕਰ ਲਿਆ ਵਾ ਅਤੇ ਇਹ ਬਜ਼ੁਰਗਾਂ ਨੂੰ, ਜੈਂਟਸ ਪਰਸਨ ਨੂੰ ਅਸੀਂ ਇੱਥੇ ਸ਼ਿਫਟ ਕਰਨਾ ਵਾ।
ਜੀ ਜੀ
ਅਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਦੇ ਹਾਂ ਵੀ ਸਾਡੀ ਵੀ ਬੇਵਸੀ ਕਹਿ ਲਓ ਜਾਂ ਮਜਬੂਰੀ ਆ, ਸਾਡਾ ਕੋਸ਼ਿਸ਼ ਆ ਵੀ ਜਿੰਨੀ ਛੇਤੀ ਕੰਮ ਨਿਬੜੇ ਅਤੇ ਅਸੀਂ ਹੋਰ ਭੈਣ ਭਰਾਵਾਂ ਨੂੰ, ਲੋੜਵੰਦਾਂ ਨੂੰ, ਜਿਨ੍ਹਾਂ ਦੀ ਸੇਵਾ ਵਾਹਿਗੁਰੂ ਨੇ ਸਾਨੂੰ ਦੇਣੀ ਆ, ਉਹਨਾਂ ਨੂੰ ਲੈ ਕੇ ਆ ਸਕੀਏ।
ਜੀ ਹੂੰ
ਪਰ ਵੱਡਾ ਕੰਮ ਆ, ਤੁਹਾਨੂੰ ਪਤਾ ਇੱਕ ਵਾਰੀ ਹੀ ਹੋਣਾ, ਅਤੇ ਉਹਦੇ ਵਿੱਚ ਸਾਨੂੰ ਐਂ ਆ ਵੀ ਛੇਤੀ ਛੇਤੀ ਨਿਬੜ ਜਾਵੇ ਇੱਕ ਵਾਰੀ, ਫੇਰ ਹੀ ਅਸੀਂ ਉਹਨਾਂ ਨੂੰ ਸ਼ਿਫਟ ਕਰੀਏ।
ਜੀ ਬਿਲਕੁਲ ਜੀ। ਵੀਰੇ, ਜਿਸ ਤਰੀਕੇ ਤੁਸੀਂ ਦੱਸਿਆ ਛੇ ਫਲੋਰ ਬਣਨੇ ਆ ਜੀ, ਤਾਂ ਮੈਨੂੰ ਲੱਗਦਾ ਫਸਟ ਫਲੋਰ ਤੱਕ ਕੰਮ ਕੰਮ ਕੰਪਲੀਟ ਹੋ ਚੁੱਕਿਆ ਜੀ।
ਕੰਪਲੀਟ ਹੋ ਚੁੱਕਿਆ ਵਾ, ਉਹਦੇ ਵਿੱਚ ਵੀ ਹਾਫ ਦੇ ਵਿੱਚ ਕੰਪਲੀਟ ਕਰਕੇ ਹਾਫ ਰੋਕ ਲਿਆ ਸੀ ਇਹਨੂੰ ਤਿਆਰ ਕਰਨ ਲਈ ਵੀ ਉਨੇ ਕੁ ਦਾਇਰੇ ਦੇ ਵਿੱਚ ਫੀਮੇਲ ਸ਼ਿਫਟ ਹੋ ਗਏ ਸੀ।
ਹੂੰ ਜੀ ਜੀ ਜੀ
ਜੈਂਟਸ ਦੀ ਗਿਣਤੀ ਸਾਡੇ ਕੋਲ ਜ਼ਿਆਦਾ ਵਾ। ਵਾਸ਼ਰੂਮ ਇੱਧਰ ਨੇ, ਉਹ ਤਿਆਰ ਹੋ ਰਹੇ ਨੇ, ਅਨਕੰਪਲੀਟ ਨੇ, ਕਿਉਂਕਿ ਵਾਸ਼ਰੂਮ ਖਾਸ ਜ਼ਰੂਰਤ ਆ ਸਾਡੀ, ਨਵਾਉਣਾ ਧਵਾਉਣਾ, ਟੋਇਲਟ ਪਿਸ਼ਾਬ ਜਾਣਾ ਬਜ਼ੁਰਗਾਂ ਨੇ, ਉਹਦੇ ਕਰਕੇ ਬਸ ਅਸੀਂ ਬੇਵਸ ਹੋਏ ਹੋਏ ਹਾਂ ਅਸੀਂ।
ਜੀ ਜੀ ਹੂੰ ਜੀ। ਵੀਰੇ, ਇਸ ਕੰਮ ਦੇ ਸੰਬੰਧੀ ਤੁਸੀਂ ਕੋਈ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋਵੋ, ਕਿਸੇ ਸਹਾਇਤਾ ਦੀ ਜ਼ਰੂਰਤ ਹੋਵੇ, ਮੈਂ ਕਹਿੰਦਾ ਜ਼ਰੂਰ ਇਹ ਆਪਾਂ ਦੱਸੀਏ, ਲੋਕਾਂ ਤੱਕ ਪਹੁੰਚਾਈਏ ਜੇ ਇਸ ਤਰੀਕੇ ਕੋਈ ਜ਼ਰੂਰਤ ਆ ਨਾ, ਕਿਉਂਕਿ ਬਹੁਤ ਸਾਰੇ ਲੋਕ ਵੀਡੀਓ ਦੇਖ ਰਹੇ ਹੋਣਗੇ, ਉਹਨਾਂ ਦਾ ਸਵਾਲ ਇਹ ਹੋ ਸਕਦਾ ਕਿ ਅਸੀਂ ਸੇਵਾ ਕਰਨੀ ਆ ਜਾਂ ਕਿਵੇਂ ਕਰੀਏ ਜਾਂ ਕਿਸ ਚੀਜ਼ ਦੀ ਸੇਵਾ ਕਰੀਏ। ਮੈਂ ਚਾਹੁੰਦਾ ਤੁਸੀਂ ਅਗਰ ਦੱਸ ਦਿਓ ਤਾਂ ਜ਼ਿਆਦਾ ਬੈਟਰ ਹੋਏਗਾ ਜੀ।
ਵੀਰੇ ਬਿਲਡਿੰਗ ਮਟੀਰੀਅਲ ਜਿਵੇਂ ਸਰੀਆ, ਬਜਰੀ, ਇੱਟਾਂ, ਸੀਮੈਂਟ ਸਾਡੀਆਂ ਇਹ ਜ਼ਰੂਰਤਾਂ ਨੇ।
ਜੀ
ਅਤੇ ਬੇਨਤੀ ਇਹੀ ਆ ਵੀ ਹਰ ਬੰਦੇ ਨੂੰ ਰੈਸਕਿਊ ਕਰਕੇ ਲੈ ਕੇ ਆਉਣਾ, ਮਤਲਬ ਅਸੀਂ ਵੀ ਦੇਖੋ ਇੱਕ ਇਨਸਾਨ ਆ, ਸਾਡੇ ਲਈ ਵੀ ਸੰਭਵ ਨਹੀਂ ਹੈਗਾ।
ਜੀ ਜੀ
ਹਰ ਚੀਜ਼ ਪ੍ਰਬੰਧ ਮੁਤਾਬਕ ਹੀ ਪੋਸੀਬਲ ਹੁੰਦੀ ਆ, ਹੈ ਨਾ।
ਜੀ
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਕੁਛ ਮੈਂਟਲੀ ਅਪਸੈਟ ਪਰਸਨ ਨੇ, ਉਹਨਾਂ ਲਈ ਜਿਵੇਂ ਅਸੀਂ ਹਰ ਚੌਦਾਂ ਦਿਨਾਂ ਬਾਅਦ ਕੈਂਪ ਲਾਉਂਦੇ ਹਾਂ, ਹੁਣ ਵੀ ਦੋ ਜਨਵਰੀ ਨੂੰ ਕੈਂਪ ਲੱਗਣਾ ਵਾ।
ਜੀ
ਅਸੀਂ ਚਾਹੁੰਦੇ ਹਾਂ ਵੀ ਸੰਗਤ ਉਹਦੇ ਵਿੱਚ ਜਿ- ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਮੁਹੱਲਿਆਂ ਦੇ ਵਿੱਚ ਕੋਈ ਉੱਦਾਂ ਦੇ ਪਰਸਨ ਨੇ ਜਿਨ੍ਹਾਂ ਦੀਆਂ ਫੈਮਲੀਆਂ ਹੈਗੀਆਂ ਨੇ, ਫੈਮਿਲੀ ਮੈਂਬਰ ਜਿਨ੍ਹਾਂ ਲਈ ਐਫਰਟ ਬਹੁਤ ਕਰਦੇ ਰਹੇ ਨੇ ਪਰ ਉਹ ਠੀਕ ਨਹੀਂ ਹੋਏ, ਉੱਦਾਂ ਦੇ ਪੇਸ਼ੈਂਟਾਂ ਨੂੰ ਸਾਡੇ ਕੋਲੇ ਕੈਂਪ ਦੇ ਵਿੱਚ ਲੈ ਕੇ ਆਓ।
ਜੀ ਹੂੰ ਹੂੰ ਜੀ
ਜਿਹੜੀ ਸਾ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਇੱਕ ਉਹ ਉਪਰਾਲਾ ਸ਼ੁਰੂ ਕੀਤਾ ਹੋਇਆ, ਜਿਹਦੇ ਵਿੱਚ ਸਾਡੇ ਕੋਲੇ ਇੱਕੀ ਬਾਈ ਸੌ ਤੇਈ ਸੌ ਦੇ ਕਰੀਬ ਪੇਸ਼ੈਂਟ ਹੋਣ ਲੱਗ ਗਏ, ਗਿਣਤੀ ਵਧਣ ਲੱਗ ਗਈ।
ਜੀ
ਅਸੀਂ ਚਾਹੁੰਦੇ ਹਾਂ ਉਹਦੇ ਵਿੱਚ ਲੈ ਕੇ ਆਓ ਤਾਂ ਜੋ ਆਪਾਂ ਉਹਨਾਂ ਲਈ ਕੋਸ਼ਿਸ਼ ਕਰ ਸਕੀਏ, ਉਹਨਾਂ ਨੂੰ ਠੀਕ ਕਰ ਸਕੀਏ, ਕਿਉਂਕਿ ਹਰ ਬੰਦੇ ਨੂੰ ਇੱਥੇ ਰੱਖਣਾ, ਸਟੇਅ ਦੇਣੀ ਵੀ ਪੋਸੀਬਲ ਨਹੀਂ ਹੈਗੀ।
ਜੀ
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਠੀਕ ਹੋ ਸਕਦੇ ਆ ਇਲਾਜ ਨਾਲ, ਉਪਰਾਲੇ ਨਾਲ, ਮੈਡੀਸਨ ਵਾਲੇ ਨਾਲ, ਉਹਨਾਂ ਨੂੰ ਤਾਂ ਕਮ ਸੇ ਕਮ ਕਰੀਏ। ਜਿਨ੍ਹਾਂ ਨੂੰ ਰੈਸਕਿਊ ਕਰਕੇ ਲੈ ਕੇ ਆਉਣਾ, ਉਹ ਵੀ ਜਿਵੇਂ ਜਿਵੇਂ ਵਾਹਿਗੁਰੂ ਕਿਰਪਾ ਕਰੀ ਜਾ ਰਿਹਾ, ਇੱਕ ਇੱਕ ਦੋ ਦੋ ਮੈਂਬਰ ਘਰਾਂ ਨੂੰ ਜਾਈ ਜਾ ਰਿਹਾ, ਤਾਂ ਅਸੀਂ ਇੱਕ ਇੱਕ ਦੋ ਦੋ ਮੈਂਬਰ ਲਿਆਈ ਜਾ ਰਹੇ ਹਾਂ।
ਬਿਲਕੁਲ ਜੀ
ਅਤੇ ਇਸ ਕਰਕੇ ਬੇਨਤੀ ਆ ਵੀ ਸੰਗਤ ਦੀਆਂ ਉਮੀਦਾਂ ਬਹੁਤ ਜ਼ਿਆਦਾ ਨੇ। ਮੈਂ ਫਿਰ ਤੋਂ ਦੁਬਾਰਾ ਰਿਪੀਟ ਕਰ ਰਿਹਾ ਵਾਂ, ਅਸੀਂ ਵੀ ਸਾਡੀ ਵੀ ਬੇਬਸੀ ਆ, ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਬੜੀ ਸਰਦੀ ਬਹੁਤ ਜ਼ਿਆਦਾ ਅਸੀਂ ਵੀ ਮਹਿਸੂਸ ਕਰਦੇ ਹਾਂ, ਕਿਉਂਕਿ ਅਸੀਂ ਵੀ ਸੇਵਾਦਾਰ ਹੋਣ ਤੋਂ ਪਹਿਲਾਂ ਅਸੀਂ ਇੱਕ ਇਨਸਾਨ ਆ, ਆਮ ਇਨਸਾਨ ਆ।
ਜੀ
ਅਸੀਂ ਵੀ ਸਰਦੀ ਨੂੰ ਵੀ ਫੀਲ ਕਰਦੇ ਹਾਂ ਅਤੇ ਸੰਗਤਾਂ ਦੀਆਂ ਉਮੀਦਾਂ ਨੂੰ ਵੀ ਅਸੀਂ ਮਹਿਸੂਸ ਕਰਦੇ ਹਾਂ। ਅਸੀਂ ਖਿਮਾ ਦੇ ਜਾਚਕ ਹਾਂ। ਅਸੀਂ ਥੋੜ੍ਹੇ ਜਿਹੇ ਅਧੂਰੇ ਕਾਰਜ ਨੇ, ਉਹ ਪੂਰੇ ਹੋਣ ਤਾਂ ਅਸੀਂ ਜ਼ਰੂਰ ਜਿੰਨੀ ਵਾਹਿਗੁਰੂ ਸੇਵਾ ਬਖਸ਼ੂ।
ਜੀ ਜੀ।
ਅਰਦਾਸ ਕਰਿਓ, ਅਸੀਂ ਸੱਚੀ ਸਾਫ਼ ਨੀਤ ਨਾਲ ਅਤੇ ਸੁਚੱਜੇ ਢੰਗ ਨਾਲ ਬਜ਼ੁਰਗਾਂ ਦੀ ਸਾਂਭ ਸੰਭਾਲ ਜਾਂ ਇਲਾਜ ਸੰਬੰਧੀ ਜਿਹੜੀਆਂ ਸਾਡੀਆਂ ਜ਼ਿੰਮੇਵਾਰੀਆਂ ਵਾਹਿਗੁਰੂ ਨੇ ਸਾਡੀ ਸੋਚ ਤੋਂ ਵੱਧ ਕੇ ਸਾਨੂੰ ਬਖਸ਼ੀਆਂ ਨੇ।